ਭਾਬੀ, ਰੋਟੀ ਦੇ ਦੇ ਪਹਿਲਾਂ ਮੈਨੂੰ।
ਭਰਾਵਾ, ਦੇਣ ਲੱਗੀ ਆ, ਪਰਸ ਰੱਖਣਾ ਸੀ ਮੈਂ, ਚਲ ਹੁਣ ਬਾਅਦ ਚ ਰੱਖਦੀ, ਇੱਥੇ ਰੱਖ ਲੈਣੀ, ਇੱਥੇ ਕਿਹੜਾ ਕਿਸੇ ਨੇ ਚੁੱਕਣਾ ਸਾਡੇ ਘਰੋਂ। ਮੈਂ ਰੋਟੀ ਦੇ ਲਾਂ ਪਹਿਲਾਂ ਤੈਨੂੰ, ਪਤਾ ਨੀ ਕਿੰਨਾ ਕੁ ਭੁੱਖੜਾ ਲੱਗਾ ਇਹਨੂੰ।
ਭਾਬੀ, ਮੈਂ ਆ ਗਿਆ ਕੰਮ ਕਰਕੇ ਇੱਕ। ਲੱਭੋ ਹਾਂ ਬਟੂਆ। 2 ਕੁ ਮਿੰਟ ਇੱਥੇ ਖਲੋ ਗਿਆ, ਵੇਹਨਾ ਵਾਂ। ਨਿਕਲਦੇ ਮੇਰੇ ਮਗਰ ਬਾਹਰ ਕਿ ਨਹੀਂ? ਕਿੱਥੇ ਸੱਕ ਜਾਂਦਾ ਬਟੂਏ ਦਾ। ਇੱਥੇ ਲੁੱਕ ਕੇ ਵੇਹਨਾ ਵਾਂ।
ਹਾਏ ਹਾਏ ਵੇ, ਕਿੱਥੇ ਨਿਕਲ ਗਿਆ ਵਾ? ਇਹਦਾ ਵੀ ਕੋਈ ਹਾਲ ਨਹੀਂ। ਇੱਕ ਪਾਸੇ ਮੈਨੂੰ ਕਹਿੰਦਾ ਰੋਟੀ ਪਾ ਦੇ ਤੇ ਹੁਣ ਮੈਂ ਰੋਟੀ ਗਰਮ ਕੀਤੀ ਤੇ ਇਹ ਮੈਂ ਜੀ ਆ ਗਿਆ, ਕੰਮ ਚੱਲਿਆ। ਦੱਸ ਹੁਣ ਮੈਂ ਕੀ ਕਰਾਂ? ਚੱਲ ਆਉਂਦਾ ਤੇ ਫੇਰ ਹੀ ਪਾ ਕੇ ਦਿੰਨੀ ਆ। ਮੈਂ ਪਹਿਲਾਂ ਪਰਸ ਰੱਖ ਆਵਾਂ, ਮੁੜ ਕੇ ਇਹਨਾਂ ਨੇ ਫੇਰ ਕਹਿਣਾ। ਹਾਏ ਹਾਏ, ਪਰਸ ਕਿੱਥੇ ਚਲ ਗਿਆ? ਹਾਏ, ਤੇ ਮੈਂ ਹੁਣੇ ਪਰਸ ਰੱਖਿਆ। ਪਰਸ ਦੇ ਤੇ ਪੈਰ ਨਹੀਂ ਮੈਲੇ ਹੋਏ ਤੇ ਮੈਂ ਅੰਦਰ ਹੀ ਗਈ ਆ। ਚੁੱਕ ਲਿਆਈ ਓ?
ਕਿਹਨੂੰ ਕਹਿੰਦੀ ਸੋਨੀਆ?
ਤੁਹਾਨੂੰ। ਪਰਸ ਮੈਂ ਇੱਥੇ ਰੱਖਿਆ ਸੀ। ਆਈ ਮੈਂ ਹੁਣੇ ਅੰਦਰ ਗਰਮ ਹੀ ਕੀਤੀ ਸਬਜ਼ੀ ਜਾ ਕੇ। ਪਰਸ ਰੱਖ ਕੇ ਗਈ, ਕਿੱਥੇ ਰੱਖਿਆ ਜੇ?
ਨਾ ਦੱਸ, ਮੈਂ ਚੋਰਨੀ ਆ ਕੋਈ, ਤੇਰਾ ਪਰਸ ਚੁੱਕ ਲਿਆ ਵਾ?
ਲੈ ਦੱਸ, ਘਰ 'ਚ ਕਿੰਨੇ ਕੁ ਜਾਣੇ ਆ? ਚਾਰ ਤੇ ਜੀ ਆ ਆਪਾਂ ਸਾਰੇ। ਇੱਥੇ ਮੈਂ ਹੁਣੇ ਪਰਸ ਰੱਖ ਗਈ। ਕੀ ਗੱਲ, ਪਰਸ ਨੂੰ ਪੈਰ ਲੱਗ ਗਏ ਕਿ ਜਿਹੜੇ ਚਲ ਗਏ ਬਾਹਰ ਨੂੰ?
ਨਾ ਤੇਰੀ ਚੀਜ਼ ਵੱਲ ਵੇਖਾਂ ਮੈਂ ਅੱਜ ਤੇ ਨਾ ਵੇਖਾਂ ਕੱਲ। ਮੈਨੂੰ ਕਾਹਦੀ ਲੋੜ ਪੈ ਗਈ ਤੇਰੀ ਚੀਜ਼ ਚੁੱਕਣ ਦੀ, ਦੱਸ ਪਹਿਲਾਂ। ਮੇਰੇ ਕੋਲ ਰੱਬ ਨੇ ਵਾਧੂ ਕੁਝ ਦਿੱਤਾ ਆ।
ਨਾ, ਤੁਸੀਂ ਤੇ ਵੇਂਹਦੇ ਹੀ ਨਹੀਂ ਜਿੱਦਾਂ, 24 ਘੰਟੇ ਧਿਆਨ ਤੇ ਤੁਹਾਡਾ ਰਹਿੰਦਾ ਵਾ। ਕੀ ਲਿਆਉਂਦੇ, ਕੀ ਖਾਂਦੇ, ਕੀ ਪਾਉਂਦੇ।
ਮੈਨੂੰ ਨੀ ਤੇਰੀ ਚੀਜ਼ ਦੀ ਲੋੜ। ਬਾਕੀ ਰਹੀ ਗੱਲ, ਝਾਕਦੇ ਤੂੰ ਰਹਿਨੀ ਆ ਦਿਨ ਰਾਤ।
ਮੈਨੂੰ ਬਾਕੀ ਗੱਲਾਂ ਦੀ ਨਹੀਂ ਮੈਂ ਸੁਣਨੀ। ਪਰਸ ਦੱਸੋ ਕਿੱਥੇ, ਮੈਂ ਹੁਣੇ ਪਰਸ ਰੱਖਿਆ ਵਾ। ਮਜ਼ਾਕ ਨਾ ਕਰਿਆ ਕਰੋ।
ਦਿਮਾਗ ਖਰਾਬ ਸੋਹਣਿਆ ਤੇਰਾ। ਮੈਂ ਤੇਰੇ ਪਰਸ ਨੂੰ ਕੀ ਕਰਨਾ ਸੀਗਾ?
ਹਾਏ ਹਾਏ।
ਕੀ ਗੱਲ ਹੋ ਗਈ ਆ? ਕੀ ਕਾਂ ਰੌਲੀ ਪਾਈ?
ਵੇਖ ਲਓ ਆਪਣੀ ਜਨਾਨੀ ਦੇ ਕੰਮ। ਕਹਿੰਦੀ ਆ ਤੁਸੀਂ ਮੇਰਾ ਪਰਸ ਚੁੱਕ ਲਿਆ ਵਾ।
ਛੱਡੋ ਇਹਦੀ ਗੱਲ, ਮੇਰੀ ਗੱਲ ਸੁਣੋ। ਹਾਏ, ਤੁਸੀਂ ਪਰਸ ਫੜਾਇਆ ਮੈਨੂੰ ਹੁਣੇ।
ਆਹੋ।
ਪਰਸ ਮੈਂ ਇੱਥੇ ਰੱਖ ਕੇ, ਮੰਨਾ ਕਾਹਲੀ ਕਿਹਾ ਵੀ ਮੈਨੂੰ ਰੋਟੀ ਪਾ ਦੇ। ਪਰਸ ਇੱਥੇ ਰੱਖ ਕੇ ਤੇ ਮੈਂ ਰੋਟੀ ਹਜੇ ਸਬਜ਼ੀ ਗਰਮ ਕੀਤੀ, ਫੁਲਕੇ ਲੱਗੀ ਗਰਮ ਕਰਨ ਤੇ ਕਹਿੰਦਾ ਮੈਂ ਆ ਗਿਆ, ਮੈਂ ਕੰਮ ਚੱਲਿਆ।
ਇੱਥੇ ਤਾਂ ਨਹੀਂ ਪਰਸ।
ਉਹ ਪਰਸ ਤੇ ਹੈ ਹੀ ਨਹੀਂ ਆ।
ਚੁੱਕ ਲਿਆ ਇਹ ਪਰਸ? ਦੱਸ, ਮੈਨੂੰ ਵੇਖ ਕੇ ਜ਼ਿਆਦਾ ਗੱਲਾਂ
ਮੈਂ ਸ਼ਾਇਦ ਕੀ ਪਤਾ ਹੋਵੇ, ਸਾਹ ਹੱਥ ਹੁੱਥ ਮਾਰਦੀ ਨੇ ਕਿਤੇ, ਮਾੜਾ ਜਿਹਾ ਇੱਧਰ ਉੱਧਰ ਕਰ ਛੱਡਿਆ।
ਮੈਂ ਤੇ ਤੇਰੇ ਰੱਖੇ ਜਾਣ, ਮੈਂ ਤੇ ਕਮਰੇ ਵਿੱਚੋਂ ਆਈ ਆ ਬਾਹਰ।
ਬਟੂਆ ਤੇ ਚੁੱਕ ਲਿਆ, ਹੁਣ ਪਤਾ ਨਹੀਂ ਕਿੰਨੇ ਕੁ ਪੈਸੇ ਇਹਦੇ ਵਿੱਚ। ਰੁਪਈਆ 15-20 ਹਜ਼ਾਰ ਹੋਏ ਨਾ ਵਿੱਚ, ਫੇਰ ਵਾ, ਫੇਰ ਮੇਰਾ ਗੁਜ਼ਾਰਾ ਹੋਣਾ ਵਾ। ਫੇਰ ਸੌਖਾ ਵਿਆਹ ਹੋਣਾ ਮੇਰਾ। ਹੁਣ ਕੱਪੜੇ ਕੁਪੜੇ ਵੀ ਲੈ ਕੇ ਦਊਂਗਾ ਉਹਨੂੰ, ਗਹਿਣਾ ਗੱਟਾ ਵੀ ਥੋੜ੍ਹਾ ਬਹੁਤਾ ਲੈ ਕੇ ਦਊਂ, ਭਾਵੇਂ ਨਕਲੀ ਲੈ ਕੇ ਦਵਾਂ। ਹੁਣ ਮੈਂ
ਭਾਬੀ, ਚਲੋ ਜੇ ਉਹਨੇ ਸੁਭਾਗੀ ਤੁਹਾਨੂੰ ਪੁੱਛ ਲਿਆ ਵੀ ਪਰਸ ਤੁਸੀਂ ਚੁੱਕਿਆ ਵਾ, ਜੇ ਨਹੀਂ ਤੁਸੀਂ ਚੁੱਕਿਆ ਤਾਂ ਕਹਿ ਦਿਓ ਵੀ ਨਹੀਂ ਚੁੱਕਿਆ, ਤੇ ਫਿਰ ਬੋਲਣ ਵਾਲੀ ਕਿਹੜੀ ਗੱਲ ਵਾ?
ਗਾੜੀ ਇੱਕ ਗੱਲ ਥੋੜਾ, ਹਜ਼ਾਰ ਗੱਲਾਂ ਸੁਣਾਉਂਦੇ ਆ।
ਭਾਜੀ, ਮੇਰੀ ਗੱਲ ਸੁਣੋ, ਪੁੱਛਣ ਵਿੱਚ ਤੇ ਨਾਂ ਲਾਉਣ ਵਿੱਚ ਬੜਾ ਫਰਕ ਆ, ਇਹ ਤੁਸੀਂ ਵੀ ਸਿਆਣੇ ਜੇ। ਸਿੱਧਾ ਹੀ ਮੈਨੂੰ ਕਹਿੰਦੀ ਵੇਖ ਵੇਖ ਕੇ।
ਤੇ ਮੈਂ ਪੁੱਛਿਆ ਹੀ ਆ।
ਏਦਾਂ ਪੁੱਛੀਦਾ ਕਿਸੇ ਨੂੰ?
ਭਾਬੀ, ਉਹ ਵੀ ਸੱਚੀ ਆ, ਪਰਸ ਮੈਂ ਫੜਾਇਆ, ਹੁਣੇ ਫੜਾ ਗਿਆ ਉਹਨਾਂ ਨੂੰ, ਮੈਂ ਵੀ ਰੱਖ ਦਿਓ ਪੈਸੇ ਵਿੱਚ। ਮੈਂ ਅੰਦਰ ਚੱਲ ਗਿਆ, ਮੰਨਾ ਕਹਿੰਦਾ ਰੋਟੀ ਖਾਣੀ ਮੈਂ।
ਚੀਜ਼ ਹੋਈ ਆ? ਅੱਗੇ ਮੈਂ ਇੰਨਾ ਚਿਰ ਇੱਥੇ ਰਹਿਣ ਹੀ ਡਈ ਆ।
ਹਾਏ ਹਾਏ ਅੜਿਆ, ਮੈਂ
ਨਹੀਂ, ਤੁਹਾਨੂੰ ਪੁੱਛਿਆ ਹੀ ਆ, ਮੈਂ ਤੁਹਾਡਾ ਨਾਂ ਥੋੜੀ ਨਾ ਲਾਤਾ ਵਾ, ਤੁਹਾਨੂੰ ਉਹਨੇ ਪੁੱਛਿਆ ਹੀ ਆ।
ਤੁਸੀਂ ਤਾਂ ਅੱਗੇ ਜਨਾਨੀ ਦੇ ਹੱਥਾਂ ਤੇ ਚੜੇ ਜੇ, ਪੁੱਛਿਆ ਥੋੜੀ ਨਹੀਂ, ਸਿੱਧਾ ਨਾਂ ਹੀ ਲਾਇਆ ਮੈਂ ਕਿ ਪਰਸ ਚੁੱਕ ਲਿਆਈ ਇਹ।
ਆਹ ਤੂੰ ਨੀ ਚੜੀ ਤੇ ਨਾਂ ਚੜਾਇਆ ਹੀ। ਅੱਛਾ, ਸਾਨੂੰ ਹੀ ਆਂਦੇ ਮਗਰ ਲਾਇਆ, ਹੱਥਾਂ ਤੇ ਚੜਾਇਆ, ਉਂਗਲਾਂ ਤੇ ਚੜਾਇਆ, ਜਿੱਦਾਂ ਗਾੜੀ ਬਹੁ ਉਂਗਲਾਂ ਤੇ।
ਭਾਬੀ, ਤੂੰ ਤੇ ਇੱਕੋ ਹੀ ਗੱਲ ਰੱਟੀ ਆ।
ਜੇ ਚੜਾਇਆ ਹੁੰਦਾ ਨਾ,
ਸਾਰੇ ਸਾਰੇ ਮੰਨੇ ਨੂੰ ਨਹੀਂ ਹੁੰਦਾ, ਤੈਨੂੰ ਵੀ ਵੇਖ ਕੇ ਸਾਵੇਂ ਸਾੜਾ ਹੁੰਦਾ ਸਾਡੇ ਵੱਲ। ਲੈ ਕੇ ਤੈਨੂੰ ਇੱਥੇ ਮੰਗਾ ਲਾ ਪਰਦੇਸੋਂ ਦੇ ਲਾਗੇ ਗੋਡੇ ਮੁੱਢ ਬਾਲਾ।
ਅੱਛਾ, ਜੇ ਮੈਨੂੰ ਬਿਠਾ ਲਿਆ ਨਾ, ਖਾਣਾ ਕਿੱਥੋਂ ਜੇ?
ਸਾਨੂੰ ਤੇ ਖਾਣ ਹੀ ਦਈ ਨਾ।
ਜਾ ਸਨਾ, ਚੁੱਪ ਕਰ, ਤੇ ਭਾਬੀ ਨੂੰ ਨਹੀਂ ਕੋਈ ਸਮਝਾ ਸਕਦਾ।
ਆਹ ਜਾ ਜਾ।
ਹਾਂ, ਭਾਬੀ ਤਾਂ ਪੁੱਠੀ ਪੈਂਦੀ ਜਦੋਂ ਭਾਬੀ ਨੂੰ ਕਹਿ ਦੋ ਨਾ ਕੋਈ ਵੀ ਗੱਲ।
ਤੁਸੀਂ ਗੱਲ ਹੀ ਪੁੱਠੀ ਪੁੱਠੀ ਕਰਦੇ ਜੇ।
ਅੜੇ ਮੈਂ ਇੱਥੇ ਪਰਸ ਰੱਖਿਆ, ਪੈਰ ਨਹੀਂ ਮੈਲੇ ਹੋਏ, ਸਬਜ਼ੀ ਗਰਮ ਕੀਤੀ ਮੈਂ, ਹਿਸਾਬ ਲਾ ਜੇ।
ਉਹ ਝੁੱਡੂ ਨੂੰ ਪੁੱਛ।
ਤੂੰ ਕਿਉਂ ਰੱਖਿਆ ਇੱਥੇ? ਤੈਨੂੰ ਪਤਾ ਵੀ ਅੰਦਰ ਰੱਖ ਅਲਮਾਰੀ ਵਿੱਚ।
ਖੂਨ ਦੀ ਅਕਲ ਵੇਖ ਲਓ ਤੁਹਾਨੂੰ, ਜਦੋਂ ਵੀ ਝੁੱਡੂ ਕਹਿੰਦੀ, ਇਹ ਨਹੀਂ ਪਤਾ ਕਿ ਮੇਰਾ ਦੇਰ ਵਾ ਜਾਂ ਕਿੱਦਾਂ ਕਿੱਦਾਂ ਨਹੀਂ ਆ।
ਤੇ ਹੈ ਹੀ ਝੁੱਡੂ ਹੀ ਆ।
ਮੈਂ ਹੁਣ ਕੀ ਕਵਾਂ ਇਹਨੂੰ?
ਤੇ ਤੂੰ ਆਪਣਾ ਸਾਂਭ ਜਾ, ਰਹਿਣ ਦੇ ਝੁੱਡੂ ਤੇ। ਤੁਸੀਂ ਵੀ ਸਾਰਾ ਦਿਨ ਤੁਹਾਡੇ ਕੋਲ ਪਰਸ ਰਹਿੰਦਾ ਵਾ ਤੇ ਘੜੀ ਦੀ ਘੜੀ ਆ ਕੇ ਮੈਨੂੰ ਫੜਾ ਕੇ ਤੇ ਬਿਪਤਾ ਪਵਾ ਲਈ ਨਾ ਵੀ ਬੰਦਾ ਤੁਸੀਂ ਸਿੱਧੇ ਆਏ ਹੋ ਤੇ ਸਿੱਧੇ ਤੇ ਅਲਮਾਰੀ 'ਚ ਰੱਖਿਆ ਕਰੋ। ਤੁਹਾਨੂੰ ਪਤਾ ਤੇ ਹੈਗਾ ਵਾ ਕਿ ਅੱਜ ਕੱਲ ਵਿਸ਼ਵਾਸ ਨਹੀਂ ਹੈਗਾ ਕਿਸੇ ਤੇ।
ਨਹੀਂ ਤੇ ਤੈਨੂੰ ਨਹੀਂ ਪਤਾ ਲੱਗਦਾ ਵੀ ਪੈਸੇ ਪਰਸ ਵਿੱਚ ਨੇ, ਮੈਂ ਅੰਦਰ ਰੱਖ ਅਲਮਾਰੀ ਵਿੱਚ, ਤੂੰ ਇੱਥੇ ਲਿਆ ਕੇ ਰੱਖਦਾ ਵਾ।
ਭਰਾ ਦਾ ਕਹਿਣਾ ਨਾ ਮੰਨਦੀ, ਫੇਰ ਤੂੰ ਕਹਿਣਾ ਤੇ ਆਖੇ ਨੀ ਲੱਗਦੀ ਤੇ ਤੂੰ ਲੜਾਈ ਪਾਉਣੀ ਫਲਾਂਟੀ। ਤੇ ਮੈਂ ਕਿਹਾ ਚੱਲ ਉਹਨੂੰ ਬਾਅਦ ਚ ਮਾਰ ਲੈਣੀ, ਰੱਖ ਲੈਣੀ, ਤੇ ਪਹਿਲਾਂ ਉਹਨੂੰ ਮੈਂ ਰੋਟੀ ਦੇ ਲਵਾਂ।
ਤੇ ਭਰਾ ਕਿਹੜਾ ਵੀ ਏਡਾ ਗੋਡੀ ਕਰਦਾ ਆ ਵੀ ਜਿਹੜੇ ਉਹਦੇ ਤੋਪੜੇ ਉਹਦੇ ਲਾਗੇ ਇਹ ਨਾਲ ਵੀ ਜਿਹੜਾ ਉਹਨੂੰ ਚਾਹੀਦੀ ਰੋਟੀ ਹੋਣੀ।
ਚੁੱਕੀ ਉਹਨੇ ਕਦੋਂ ਦੀ ਉਹਨੇ ਵੀ ਰੋਟੀ ਦਿਓ ਮੈਨੂੰ, ਚੋਪੜ ਕੇ ਦਿਓ ਮੈਨੂੰ, ਫੇਰ ਅੱਜ ਭੁਰਜੀ ਚਾਹੀਦੀ। ਮੈਂ ਹੁਣ ਦੁੱਧ ਦੇ ਲੱਗੀ ਫਟਾਉਣ ਹਜੇ, ਤੇ ਮੈਂ ਚੱਲ ਪਈ ਦੀ ਜਿਹੜੀ ਸਬਜ਼ੀ ਪਈ ਉਹ ਕਰ ਲਾ ਗਰਮ।
ਐਵੇਂ ਨਾ ਉਹਨੂੰ ਸੇੜਿਆ ਕਰ, ਉਹਨੂੰ ਮੂੰਹ ਸਿਰ ਬੋਲਣਾ ਨਹੀਂ ਆਉਂਦਾ। ਜਦੋਂ ਵੇਖਿਆ ਕਰ ਉਦੋਂ ਉਹਦਾ ਨਾਂ ਲਾਇਆ ਕਰ, ਠੀਕ ਆ? ਰਹਿਣ ਦਿਆ ਕਰ ਉਹਨੂੰ ਕਮਾਉਣ ਨੂੰ।
ਪਰਸ ਦੀ ਕਰੋ ਹੁਣ।
ਹਾਂ। ਵੇ ਉਹ ਮੰਨੇ ਨੂੰ ਪੁੱਛ ਲਾ, ਮੰਨਾ ਇੱਥੇ ਸੀ ਨਾ?
ਆਹੋ, ਇੱਥੇ ਮੈਨੂੰ ਆਂਹਦੇ ਵੀ।
ਆਹੋ, ਤੂੰ ਉਹਨੂੰ ਪੁੱਛ ਕਿੱਥੇ ਆ।
ਹਾਂ ਹਾਂ, ਹੁਣ ਉਹਨੂੰ ਪੁੱਛੋ ਜਾ ਕੇ। ਮੇਰੇ ਦੁਆਲੇ ਹਟੋ ਤੇ ਮੰਨੇ ਦਾ ਨਾਂ ਲਾ ਦੋ। ਹੁਣ ਇਸੇ ਕੰਮ ਜੋਗੇ ਜੇ ਤੁਸੀਂ ਬਸ। ਚੀਜ਼ ਤੁਹਾਡੇ ਕੋਲ ਆਪਣੇ ਕੋਲ ਨਹੀਂ ਸਾਂਭੀ ਜਾਂਦੀ ਤੇ ਨਾ ਦੂਜੇ ਦਾ ਤੀਜੇ ਦਾ ਲਾਉਣ ਵਾਸਤੇ ਰੱਖੇ ਤੁਸੀਂ।
ਉਹ ਦੱਸ ਭਾਬੀ, ਇੰਨੇ ਪੈਸੇ ਉਹਦੇ ਵਿੱਚ ਤੇ ਹੁਣ ਕਾਰਵਾਈ ਕਰਨੀ ਨੀ ਗੀ? ਪੁੱਛਣਾ ਨੀ ਗਾ ਵੀ ਕਿੱਥੋਂ ਇਹਨੇ ਚੁੱਕ ਲਿਆ ਘਰ ਵਿੱਚ।
ਭਾਜੀ, ਇੰਨੇ ਪੈਸੇ ਤੁਹਾਡੇ ਪਰਸ 'ਚ ਆਏ ਕਿੱਥੋਂ? ਪਹਿਲਾਂ ਮੈਨੂੰ ਇਹ ਗੱਲ ਦੱਸੋ ਤੁਸੀਂ ਦੋਵੇਂ ਜਾਣੇ।
ਤੇ ਲੈ ਦੱਸ, ਅਸੀਂ ਲੁੱਟੇ ਆ? ਅਸੀਂ ਕਾਰੋਬਾਰ ਨਹੀਂ ਕਰਦੇ ਹੈਂ?
ਕਾਹਦਾ ਕਾਰੋਬਾਰ ਕਰਦੇ ਤੁਸੀਂ?
ਕਿਉਂ ਨਹੀਂ ਕਰਦੇ? ਵਾਹੀ ਜੋਤੀ ਕਰਕੇ ਜਿਹੜਾ ਕੰਮ ਮਿਲਦਾ ਕਰਕੇ ਹੀ ਹੁੰਦੇ।
ਭਾਜੀ, ਮੇਰੀ ਗੱਲ ਸੁਣੋ, ਖੇਤੀਬਾੜੀ ਵਿੱਚ ਨਾ ਛਈ ਛਮਾਈ ਪੈਸੇ ਆਉਂਦੇ ਨੇ। ਇੰਨੇ ਪੈਸੇ ਤੁਹਾਡੇ ਕੋਲ ਆਏ ਕਿੱਥੋਂ?
ਤੇ ਭਾਬੀ ਦੱਸ, ਉਹਨੇ ਨਿੰਬੂ ਉਦਣ ਵੇਚ ਕੇ ਆਇਆ ਵਾਂ, ਉਹ ਪੈਸੇ ਲਿਆਂਦੇ ਸੀ, ਹੋਰ ਮੈਂ ਡਾਕਾ ਕਿ ਨਹੀਂ ਮਾਰ ਲਿਆ?
ਅੱਛਾ, ਉਹਨਾਂ ਪੈਸਿਆਂ ਦਾ ਸੱਚ ਮੈਨੂੰ ਚੇਤਾ ਹੀ ਨਹੀਂ ਆ। ਜੇ ਨਹੀਂ ਨਾ ਮੈਨੂੰ ਹਿਸਾਬ ਦਿੰਦੇ ਪੂਰਾ, ਤਾਂ ਹੀ ਤੁਹਾਨੂੰ ਫਿਰ ਚੂਨਾ ਲੱਗ ਗਿਆ ਜੀ ਹੁਣ।
ਬਸ।
ਤੇ ਫਿਰ ਗਿਣ ਲਾ ਫੇਰ ਭਾਬੀ, ਗਿਣ ਲਾ ਤੂੰ ਵੀ ਹੁਣ।
ਹੁੱਕ ਲਾ ਕੇ ਗਿਣ।
ਆਹ।
ਕਲੈਣੀ ਦੀ ਨਿਗਾਹ ਹੀ ਏਦਾਂ ਦੀ ਕਲੈਣੀ ਦੀ।
ਮੈਨੂੰ
ਜਦੋਂ ਘਰਦਿਆਂ ਵਿੱਚ ਹੇਰਾ ਫੇਰੀ ਕਰੀਏ ਨਾ, ਕਿਸੇ ਨਾ ਕਿਸੇ ਪਾਸੇ ਲੱਗਣਾ ਹੀ ਆ ਫਿਰ।
ਤੇ ਜਦੋਂ ਜੇ ਚੰਦਰੀ ਤੇਰੀ ਨਿਗਾਹ ਜਦੋਂ ਪੈਣੀ ਨਾ, ਤੇ ਫਿਰ ਇਹੋ ਕੁਝ ਹੀ ਹੋਣਾ, ਓਦਾਂ ਨਹੀਂ ਕੁਝ ਹੋਣਾ।
ਸਾਂਝੇ ਘਰਾਂ ਵਿੱਚ ਹੇਰਾ ਫੇਰੀਆਂ ਨਹੀਂ ਹੁੰਦੀਆਂ, ਲੱਗੀ ਸਮਝ?
ਇਹਦਾ ਮਤਲਬ ਫਿਰ ਇੰਨੇ ਹੀ ਚੁੱਕ ਲਏ।
ਉਹ ਭਾਬੀ, ਅਜੇ ਤੇ ਮੈਂ ਲੈ ਕੇ ਆਇਆ, ਹੇਰਾ ਫੇਰੀ ਮੈਂ ਕਾਹਦੀ ਕਰਤੀ? ਜੇ ਪਰਸ ਈ ਫੜਾਇਆ ਵੀ ਰੱਖ ਕੇ ਇੱਥੇ ਕਰ ਲੈਂਦੇ ਆ।
ਆ ਵੇਲਾ ਭੌਂ ਚਾ ਕੇ ਮੇਰਾ ਨਾਂ ਲਾਈ ਜਾਂਦੀ, ਕਹਿੰਦੀ ਫਿਰ ਇਹਦਾ ਮਤਲਬ ਇੰਨੇ ਚੁੱਕੇ ਆ।
ਤੂੰ ਗੱਲਾਂ ਹੀ ਓਦਾਂ ਦੀ ਕਰਨੀ, ਹੁਣ ਮੈਂ ਗਾੜੀ ਕੀ ਆਖਾਂ?
ਉਹ ਤੇ ਰੱਬ ਵੇਂਹਦਾ ਵਾ ਕਿੰਨੇ ਚੁੱਕੇ ਤੇ ਕਿੰਨੇ ਨਹੀਂ ਚੁੱਕੇ।
ਅੜਿਆ, ਪਰ ਉਹ ਭੱਜ ਕੇ ਗਿਆ ਮੰਨਾ, ਮੈਨੂੰ ਕਹਿੰਦਾ ਮੈਂ ਕੰਮ ਆ ਗਿਆ।
ਜਾ ਪਿੱਛੇ ਭੱਜ ਫਿਰ, ਛੇਤੀ ਭੱਜ, ਭੱਜ, ਭੱਜ ਪਿੱਛੇ।
ਆ ਵੇ ਭਾਬੀ, ਤੇਰੇ ਗਾੜੀ ਹੱਥ ਜੋੜੇ, ਐਵੇਂ ਲੜਾਈ ਨੂੰ ਨਾ ਆਵਾਜ਼ਾਂ ਮਾਰਿਆ ਕਰ ਤੂੰ ਵੀ ਬਹੁਤੀਆਂ।
ਤੇ ਮੇਰੀ ਗੱਲ ਮੰਨੇ ਦਾ ਨਾਂ ਨਹੀਂ ਲਾਉਣਾ ਕਿ ਉਹਨੇ ਚੋਰੀ ਕਰ ਲਈ ਆ।
ਗੁੱਸੇ ਆ ਗਈ, ਅਜੇ ਐਵੇਂ ਤੇਰਾ ਨਾਂ ਨਹੀਂ ਲਿਆ।
ਅਸੀਂ ਚੋਰ ਨਹੀਂ ਹੈਗੇ ਦੇਰ ਭਰਜਾਈ, ਸਿੱਧੀ ਗੱਲ ਆ।
ਸਿਰ ਨਾ ਖਾ ਸਾਡਾ, ਜਾ। ਹੁਣ ਲੱਭਣ ਦੇ ਪਰਸ ਕਿਤੇ ਆਹਰਾਂ ਦੇ ਪੈ।
ਭਾਬੀ ਦਾ ਵਾਰੇ ਨਹੀਂ ਆਉਣ ਦਿੰਦੀ, ਕਰਨਾ ਕੀ ਆ?
ਸੋਹਣੀਆ, ਪੌੜੀ ਲਾ ਕੇ ਵੇਖ, ਤੂੰ ਹੈ ਨਹੀਂ
ਨਾ, ਪੌੜੀ ਤੇ ਹੈ ਨਹੀਂ, ਚੱਲ ਤੂੰ ਥੱਲੇ ਹੋ, ਮੈਂ ਚੜ੍ਹ ਕੇ ਖਲੋ ਕੇ ਵੇਖਾਂ ਤੇ।
ਉਸ ਪਿੰਡ ਦਾ ਮੋਹ ਵੀ ਮੈਨੂੰ ਖਿੱਚ ਹੀ ਲਿਆਇਆ। ਕਿੰਨਾ ਪਿਆਰ ਹੁੰਦਾ ਸੀ। ਆਹ ਹੁੰਦਾ ਸੀ ਨਿਹਾਲੇ ਕਾ ਘਰ। ਉਦਾਂ ਹੀ ਇੱਟਾਂ ਨਿੱਕੀਆਂ ਤੇ ਹੀ ਵੇਖ ਸ਼ਾਨ ਬਣੀ ਪੂਰੀ। ਆਹ ਖੂਹੀ ਹੁੰਦੀ ਸੀ। ਖੂਹੀ ਤੇ ਇੱਥੇ ਨਾਲੇ ਨਹਾਈ ਜਾਣਾ ਪਾਣੀ ਕੱਢ ਕੱਢ ਕੇ, ਤੇ ਨਾਲੇ ਪਾਣੀ ਵਿੱਚੋਂ ਪੀ ਜਾਣਾ। ਅੱਜ ਚੀਜ਼ਾਂ ਖੰਡਰ ਬਣ ਗਈਆਂ। ਵਸਦਿਆਂ ਦੇ ਆਂਹਦੇ ਘਰ ਹੁੰਦੇ ਆ। ਨਿਹਾਲੇ ਕੇ ਘਰ ਦਾ ਵੀ ਜਿੰਦੇ ਵੱਜ ਗਏ। ਪੈਲੀ ਦੇ ਲਾਲਚ ਨੇ ਵੇਖ ਲਾ ਸਭ ਕੁਝ ਉਜਾੜ ਕੇ ਰੱਖ ਦਿੱਤਾ ਵੇ, ਘਾਹ ਉੱਗੇ ਇਹਨਾਂ ਦੇ ਘਰ। ਕੋਈ ਨਹੀਂ ਦੇਦਾ। ਬੰਦਿਆਂ ਨਾਲ ਹੀ ਬਹਾਰਾਂ ਹੁੰਦੀਆਂ ਬਈ। ਆਹਾ ਹਾ ਹਾ, ਵੇਖ ਕੀ ਦਾ ਕੀ ਬਣ ਗਿਆ ਓਏ।
ਹਾਏ, ਸਾਹ ਹੀ ਚੜ ਗਿਆ ਈ। ਪਤਾ ਨਹੀਂ ਰੌਲਾ ਕੀ ਪਿਆ ਈ ਹੁਣ, ਕਿਹਦਾ ਨਾਂ ਲੱਗਾ ਈ ਓ। ਭਾਬੀ ਦਾ ਲੱਗਾ ਹੋਣਾ ਵਿਚਾਰੀ ਦਾ ਕੇ। ਹੁਣ ਮੈਂ ਮੁੱਕਰ ਹੀ ਜਾਣਾ ਵਾ। ਮੈਂ ਕਹਿਣਾ ਵਾ ਕਿ ਮੈਂ ਆਪਣਾ ਕਿਹਾ ਮੇਰਾ ਵਿਆਹ ਕਰ ਦੋ, ਵੀ ਮੇਰਾ ਝੂਠਾ ਚੋਰੀ ਦਾ ਨਾਂ ਲਾਉਣ ਡੈ ਪਏ ਹੁਣ, ਕਿ ਮੈਨੂੰ ਬਦਨਾਮ ਕਰਨ ਡਏ ਈ ਓ, ਕਿਉਂਕਿ ਮੇਰੇ ਵਿਆਹ ਨਾ ਹੋ ਜੇ ਕਿਤੇ, ਤਾਂ ਹੀ ਤੁਸੀਂ ਕਹਿਣ ਡੇ ਕਿ ਬਟੂਆ ਚੁੱਕਿਆ ਵਾ। ਮੈਂ ਚਾਚੇ ਕੋਲ ਜਾਂਦਾ ਵਾ ਤੇ ਚਾਚੇ ਦੀ ਸਲਾਹ ਲੈਣਾ ਵਾ ਤੇ ਚਾਚਾ, ਇੰਨੇ ਕੁ ਪੈਸੇ ਦਾ ਪ੍ਰਬੰਧ ਹੋ ਗਿਆ ਵਾ, ਬਾਕੀ ਤੂੰ ਕਰ ਦੇ ਤੇ ਮੈਂ ਨੈਣੀ ਨੂੰ ਲੈ ਕੇ ਆਵਾਂ। ਬਾਬਾ, ਕਿਤੇ ਮੇਰਾ ਵੀ ਘਰ ਵਸ ਜੇ। ਇਹਨਾਂ ਸ਼ਰੀਕਾਂ ਦੇ ਨਾ ਹਿੱਕ ਤੇ ਦੀਵਾ ਬਾਲਾਂ ਮੈਂ। ਤਮਾਕੂ ਵੀ ਲਾਇਆ, ਇਹਨਾਂ ਅਸਰ ਹੀ ਨਹੀਂ ਕਰਨ ਡਿਆ, ਪਤਾ ਨੀ ਕੀ ਚੱਕਰ ਵਾ। ਚੱਲ ਮੰਨਾ ਸਿਆਂ, ਚੱਲ ਚਾਚੇ ਕੋਲ।
ਵੇਖ ਕਿੱਦਾਂ ਘਾਹ ਉੱਗਾ ਈ ਉਹਨਾਂ ਦੇ ਘਰਾਂ 'ਚ। ਉੱਜੜ ਪੁੱਜੜ ਗਏ ਵਿਚਾਰੇ ਉਦੋਂ, ਜਦੋਂ ਮੇਰੇ ਭਰਾ ਦੇ ਹੱਥੋਂ ਨਿਹਾਲੇ ਦਾ ਕਤਲ ਹੋ ਗਿਆ ਸੀ। ਉਦੋਂ ਪਿਆਰ ਬੜਾ ਸੀ ਉਦਾਂ, ਪੈਲੀ ਦਾ ਲਾਲਚ ਮਾਰ ਗਿਆ। ਵਾਹ। ਵੇ ਪੁਰਾਣੀਆਂ ਚੀਜ਼ਾਂ ਬਣੀਆਂ ਕਿਤੇ ਕਿਤੇ ਸਲਤਨਾਂ, ਕਿਹੜੇ ਕਿਹੜੇ ਦਰਵਾਜ਼ੇ ਲੱਗੇ ਆ, ਕੋਈ ਦਰਵਾਜ਼ਾ ਭੋਇਆ ਨਹੀਂ ਹੈਗਾ। ਲੱਕੜੀ ਬੜੀ ਮਜ਼ਬੂਤ ਆ। ਕਿੱਦਾਂ ਦਾ ਕਾਰੀਗਰ ਹੋਊਗਾ ਜਿਹਨੇ ਆਵੇ ਏਦਾਂ ਮੀਨਾਕਾਰੀ ਕੀਤੀ ਆ ਬਈ। ਆਹਾ, ਉਦੋਂ ਇਸ ਤਰ੍ਹਾਂ ਕੁੰਡੇ ਲੱਗਣੇ ਆ, ਥੱਲੇ ਕੁੰਡਾ ਲਾਉਂਦਾ ਹੁੰਦਾ ਮਿਸਤਰੀ। ਹੁਣ ਉਹ ਚੀਜ਼ਾਂ ਕਿੱਥੇ ਲੱਭਦੀਆਂ। ਹਾਂ।
ਹਾਏ, ਤੇ ਭੱਜਿਆ ਵੀ ਨਹੀਂ ਜਾਣ ਡਿਆ ਤੇ ਏਦਾਂ ਭੱਜਣ ਡਿਆ ਜਿੱਦਾਂ ਸੁਪਨੇ 'ਚ ਭੱਜਣ ਡਿਆ ਹੁੰਦਾ। ਯਾਰ, ਮੈਂ ਜੇ ਤਾਂ ਇੱਥੇ ਭੰਗੜਾ ਪਾਉਂਦਾ ਜਾਵਾਂ ਚਾਚੇ ਕੋਲ। ਚਾਚਾ, ਹੋ ਗਿਆ ਈ ਪ੍ਰਬੰਧ ਤੇਰੇ ਭਤੀਜੇ ਦਾ। ਹਾਏ। ਖੰਭ ਮੈਂ ਨੈਣੀ ਨੂੰ ਦਊਂਗਾ।
ਚਾਚਾ, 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 ਚਾਚਾ ਆਵਾਜ਼ ਨਹੀਂ ਦੇਣ ਡਿਆ, ਕਿੱਥੇ ਆ ਚਾਚਾ? ਸੁੱਤਾ ਵਾਂ? ਲੈ, ਚਾਚਾ ਦੇ ਘਰ ਹੀ ਹੈ ਨਹੀਂ ਲੱਗਦਾ। ਚੁਬਾਰੇ ਤੇ ਵੇਖਾਂ, ਚੁਬਾਰੇ ਤੇ ਹੋਵੇ। ਚਾਚੇ ਨੂੰ ਕਹਿਣਾ, ਚੁਬਾਰਾ ਮੈਨੂੰ ਤੇ ਨਿਆਣੀ ਨੂੰ ਦੇ ਦੇ, ਉੱਤੇ ਲਾਵਾਂਗੇ ਟੀਵੀ ਤੇ ਮੈਂ ਤੇ ਨਿਆਣੀ ਵੇਖਿਆ ਕਰਾਂਗੇ, ਉੱਤੇ ਚੁੱਲ੍ਹਾ ਬਣਾ ਲੈਣਾ ਆਪਾਂ। ਤੇ ਚਾਚੇ ਨੂੰ ਕਹਿਣਾ, ਜੇ ਭੂਆ ਆਉਂਦੀ ਠੀਕ ਵਾ, ਨਹੀਂ ਤੇ ਤੈਨੂੰ ਰੋਟੀ ਮਿਲਿਆ ਕਰੂਗੀ। ਚਾਚਾ, ਤੂੰ ਤੇ ਮੇਰੀ ਆਸਾਂ ਤੇ ਪਾਣੀ ਫੇਰਨ ਡਿਆ, ਕਿੱਥੇ ਆ? ਤੇਰੀ ਮੈਂ ਸਲਾਹ ਲੈਣੀ। ਚਾਚਾ ਪਤਾ ਨੀ ਕਿੱਥੇ ਭੱਜ ਗਿਆ ਈ ਓ। ਚਾਚਾ, ਉਡੀਕ ਕੇ ਜਾਣਾ, ਕਿਤੇ ਇੱਧਰ ਸੈਰ ਸੂਰ ਕਰਨ ਗਿਆ ਏ। ਚਾਚਾ ਵੀ ਭੁੱਕੀ ਦਾ ਵਣਜਾਰਾ, ਕਿਤੇ ਭੁੱਕੀ ਭੁੱਕੀ ਮੁੱਕੀ ਨਹੀਂ ਲੈਣ ਗਿਆ ਹੋਣਾ ਕਿਤੇ। ਆਏ। ਚੱਲ ਲੈ, ਉਹ ਤੇ ਕੱਢ ਮੈਂ ਵੀ ਮਾਰ ਲੂੰ, ਬੜੇ ਅੰਗ ਦੁਖਣ ਡੇ ਆ। ਆਏ ਹੋਏ, ਸਾਹ ਹੀ ਚੜ੍ਹ ਗਿਆ ਈ। ਹੁੰਦੀ ਹੈ ਕਿ ਨੈਣੀ ਇੱਥੇ? ਉਹਨੇ ਕਹਿਣਾ, ਲੋ ਜੀ ਪਾਣੀ ਦਾ ਗਲਾਸ, ਤੈਨੂੰ ਸਾਹ ਚੜ੍ਹਿਆ, ਇੱਥੇ ਪਾਣੀ ਵੀ ਨਹੀਂ ਆ। ਚਾਚੇ ਨੇ ਫਿਰ ਵਾਟਰ ਕੂਲਰ ਤੇ ਹੈਗਾ, ਪਰ ਇਹ 'ਚ ਗੰਦਾ ਹੋਣਾ ਪਾਣੀ। ਚੱਲ ਕਿਹੜਾ ਇੱਧਰ ਨੂੰ ਆਉਣ ਡੇ ਆ, ਚਾਚੇ ਨਾਲ ਦੀ ਲੱਗਦੀ ਆ। ਮੈਂ ਮਜ਼ੇ ਨਾਲ ਲੰਮੇ ਪੈਣਾ ਵਾਂ। ਚਾਚੇ ਨਾਲ ਕਰੂੰਗਾ ਸਲਾਹ ਤੇ ਲਿਆਉਂਗਾ ਪੂਰੇ ਚਾਵਾਂ ਨਾਲ ਨੈਣੀ ਨੂੰ, ਵਾਜੇ ਗਾਜੇ ਨਾਲ। ਜੇ ਮੈਂ ਉੱਦਾਂ ਲੈਣਤੀ, ਮੈਂ ਕੱਢ ਕੇ ਲੈਣਤੀ ਆ, ਸਾਰੀ ਉਮਰ ਦਾ ਨਿਆਣਿਆਂ ਨੂੰ ਮਿਹਣਾ ਮਾਰਨਾ ਲੋਕਾਂ ਨੇ ਕਿ ਤੇਰਾ ਪਿਓ ਤੇ ਕੱਢ ਕੇ ਲਿਆਇਆ ਸੀ ਤੇਰੀ ਮਾਂ ਨੂੰ। ਲੰਮੇ ਪੈਣਾ, ਉਡੀਕਦਾ ਚਾਚੇ ਨੂੰ। ਹਾਏ ਚਾਚਾ, ਚਾਚਾ ਆ ਜਾ ਗਾਂਹ, ਮੇਰੇ ਕੋਲ ਨਹੀਂ ਯਾਰ ਹੁੰਦਾ, ਮੇਰੇ ਕੋਲ ਨਹੀਂ ਵੇਟ ਹੁੰਦੀ। ਓ ਕਰ ਸਲਾਹ ਕੋਈ ਚਾਚਾ ਮੇਰੇ ਨਾਲ ਕੋਈ।
ਹਾਏ, ਸਾਹ ਹੀ ਚੜ ਗਿਆ ਈ ਓ। ਪਹਿਲੀ ਚੋਰੀ ਤੇ ਪਹਿਲਾ ਹੀ ਫਾਹ। ਆ ਨੈਣੀ ਦੇ ਨਾ ਗੋਤੇ ਟੰਗੂਗਾ। ਵੇਖ ਕਿੰਨੇ ਰੰਗ ਵਾ ਇਹਦੇ ਵਿੱਚ। ਇਦਾਂ ਦੀ ਮੇਰੀ ਨੈਣੀ ਆ, ਰੰਗਾਂ ਭਰੀ। ਮੈਂ ਮੇਰੇ ਕੋਲ ਹੈ ਹੀ ਨਹੀਂ ਆ, ਜਾਂ ਨੱਪ ਦੂੰਗਾ ਕਿਤੇ।
ਵੇਖ ਕਿੱਡੇ ਕਿੱਡੇ ਗਾਡਰ ਈ ਓ। ਧੰਨ ਉਹ ਮਿਸਤਰੀ ਤੇ ਧੰਨ ਉਹ ਮਜ਼ਦੂਰ ਹੋਣਗੇ ਜਿਨ੍ਹਾਂ ਨੇ ਏਡੇ ਏਡੇ ਮਹਿਲ ਪਾ ਦਿੱਤੇ ਆ। ਆਹਾ ਹਾ।
ਹਾਏ, ਇਹ ਕਿੱਧਰ ਆ ਗਿਆ?
ਏ ਨੈਣੀ ਦੀ ਭੂਆ, ਨੈਣੀ ਦੀ ਭੂਆ, ਤੂੰ ਕਿੱਧਰ ਇੱਧਰ?